ਔਰ ਦੂਸਰੀ ਗੱਲ, ਜੇ ਲੌਰੈਂਸ ਬਿਸ਼ਨੋਈ ਦੀ ਇੱਕ ਡੀਜੀਪੀ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਰਿਪੋਰਟ ਸਬਮਿਟ ਕਰ ਦਿੱਤੀ ਕਿ ਹਾਂ ਬਈ ਇਹ ਇਹ ਜਿਹੜੀ ਇੰਟਰਵਿਊ ਆ, ਇਹ ਮੋਹਾਲੀ ਦੇ ਵਿੱਚ ਹੋਈ ਆ, ਤੇ ਤੁਸੀਂ ਉਹਨੂੰ ਕਿੱਥੇ ਡਿਫੈਂਡ ਕੀਤਾ? ਮੈਨੂੰ ਇੱਕ ਗੱਲ ਤਾਂ ਦੱਸ ਦਿਓ। ਖਰੜ ਦੇ ਵਿੱਚ ਮੇਰੇ ਕਹਿ- ਆਪਾਂ ਆਪਾਂ ਇੱਕ ਦੂਸਰੇ ਤੇ ਅਸੀਂ ਇਸ ਪਾਸੇ ਇਸ ਕਰਕੇ ਬੈਠੇ ਆ ਕਿ ਅਸੀਂ ਗਲਤੀਆਂ ਕੀਤੀਆਂ।
ਚਲੋ।
ਅ- ਅਸੀਂ ਇਸ ਅਸੀਂ ਇਸ ਪਾਸੇ ਇਸ ਕਰਕੇ ਬੈਠੇ ਆ ਵੀ ਅਸੀਂ ਗਲਤੀਆਂ ਕੀਤੀਆਂ। ਧਾਲੀਵਾਲ ਸਾਹਿਬ, ਤੁਸੀਂ ਗਲਤੀਆਂ ਨਾ ਕਰੋ, ਕਿਉਂ- ਕਿਉਂਕਿ ਕਿਉਂਕਿ ਮੈਂ ਤਾਂ ਸਰ ਸਰ, ਮੈਂ ਕੱਲ ਸਰ, ਇੱਕ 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 ਮਿੰਟ ਦੇ ਦਿਓ ਬਸ।
ਚਲੋ। ਠੀਕ ਹੈ ਜੀ, ਫਿਰ ਤੁਹਾਡੀ ਗੱਲ ਗੱਲ ਤੁਹਾਡੀ ਆ ਗਈ ਹੈ। ਹੁਣ ਮਿੰਟ ਪਰ ਸਰਦਾਰ ਪ੍ਰਗਟ ਸਿੰਘ ਜੀ, ਸਭ ਤੋਂ ਵੱਧ ਸਮਾਂ ਤੁਹਾਨੂੰ ਦਿੱਤਾ ਜਾਂਦਾ।
ਮੈਂ ਤਾਂ ਸਰ ਕੱਲ੍ਹ-
ਪਲੀਜ਼ ਬੈਠੋ, ਹੁਣ ਬੈਠੋ।
ਮੈਨੂੰ ਗੁਰਦਾਸ ਮਾਨ ਦੀਆਂ ਸੱਧਰਾਂ ਯਾਦ ਆਉਂਦੀਆਂ ਬਈ ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ। ਮੈਂ ਬਾਜਵਾ ਸਾਹਿਬ ਤੋਂ ਵੀ ਸੁਣ ਰਿਹਾ ਸੀ ਤੇ ਪ੍ਰਗਟ ਸਿੰਘ ਤੋਂ ਵੀ ਸੁਣ ਰਿਹਾ ਸੀ। ਇਹਨਾਂ ਦਾ ਇੱਕ ਗੱਲ ਦਾ ਜ਼ਰੂਰ ਵਹਿਮ ਦੂਰ ਕਰ ਦੇਣਾ ਚਾਹੀਦਾ ਸਪੀਕਰ ਸਾਹਿਬ। ਮੈਂ ਤੁਹਾਡੇ ਰਾਹੀਂ ਸੀਐਮ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਯੂਪੀ ਦੇ ਗੈਂਗਸਟਰ ਇੱਥੇ ਆ ਕੇ ਰੱਖੇ ਹੋਏ, ਕਿਹਨਾਂ ਨੇ ਰੱਖੇ ਹੋਏ ਸੀ? ਜਿਹੜੇ ਆਪਣੇ ਜੇਲ੍ਹਾਂ 'ਚੋਂ ਜਾ ਕੇ ਫਲੈਟਾਂ 'ਚ ਰਾਤ ਨੂੰ ਸੌਂਦੇ ਸੀ। ਇਹ ਐਡਾ ਵੱਡਾ ਵਹਿਮ ਜਿਹੜਾ ਅੱਜ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਇਹ ਦਸ ਬਾਰਾਂ ਬੰਦੇ ਬੈਠੇ ਉਧਰ ਪਾ ਲਏ ਆ ਵੀ ਬਾਰ-ਬਾਰ ਇੱਕੋ ਗੱਲ ਸ਼ਾਇਦ ਕਿਤੇ ਆਮ ਆਦਮੀ ਪਾਰਟੀ ਵਾਲੇ ਆਪਣੇ ਨਾਲ ਲੈ ਕੇ ਆਏ ਆ ਪੰਜਾਬ ਦੇ ਅੰਦਰ।
ਔਰ ਦੂਸਰੀ ਗੱਲ, ਜੇ ਲੌਰੈਂਸ ਬਿਸ਼ਨੋਈ ਦੀ ਇੱਕ ਡੀਜੀਪੀ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਰਿਪੋਰਟ ਸਬਮਿਟ ਕਰ ਦਿੱਤੀ ਕਿ ਹਾਂ ਬਈ ਇਹ ਇਹ ਜਿਹੜੀ ਇੰਟਰਵਿਊ ਆ, ਇਹ ਮੋਹਾਲੀ ਦੇ ਵਿੱਚ ਹੋਈ ਆ, ਤੇ ਤੁਸੀਂ ਉਹਨੂੰ ਕਿੱਥੇ ਡਿਫੈਂਡ ਕੀਤਾ? ਮੈਨੂੰ ਇੱਕ ਗੱਲ ਤਾਂ ਦੱਸ ਦਿਓ। ਖਰੜ ਦੇ ਵਿੱਚ ਮੇਰੇ ਕਹਿ- ਆਪਾਂ ਆਪਾਂ ਇੱਕ ਦੂਸਰੇ ਤੇ ਅਸੀਂ ਇਸ ਪਾਸੇ ਇਸ ਕਰਕੇ ਬੈਠੇ ਆ ਕਿ ਅਸੀਂ ਗਲਤੀਆਂ ਕੀਤੀਆਂ।
ਚਲੋ।
ਅ- ਅਸੀਂ ਇਸ ਅਸੀਂ ਇਸ ਪਾਸੇ ਇਸ ਕਰਕੇ ਬੈਠੇ ਆ ਵੀ ਅਸੀਂ ਗਲਤੀਆਂ ਕੀਤੀਆਂ। ਧਾਲੀਵਾਲ ਸਾਹਿਬ, ਤੁਸੀਂ ਗਲਤੀਆਂ ਨਾ ਕਰੋ, ਕਿਉਂ- ਕਿਉਂਕਿ ਕਿਉਂਕਿ ਮੈਂ ਤਾਂ ਸਰ ਸਰ, ਮੈਂ ਕੱਲ ਸਰ, ਇੱਕ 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 ਮਿੰਟ ਦੇ ਦਿਓ ਬਸ।
ਚਲੋ। ਠੀਕ ਹੈ ਜੀ, ਫਿਰ ਤੁਹਾਡੀ ਗੱਲ ਗੱਲ ਤੁਹਾਡੀ ਆ ਗਈ ਹੈ। ਹੁਣ ਮਿੰਟ ਪਰ ਸਰਦਾਰ ਪ੍ਰਗਟ ਸਿੰਘ ਜੀ, ਸਭ ਤੋਂ ਵੱਧ ਸਮਾਂ ਤੁਹਾਨੂੰ ਦਿੱਤਾ ਜਾਂਦਾ।
ਮੈਂ ਤਾਂ ਸਰ ਕੱਲ੍ਹ-
ਪਲੀਜ਼ ਬੈਠੋ, ਹੁਣ ਬੈਠੋ।
ਮੈਨੂੰ ਗੁਰਦਾਸ ਮਾਨ ਦੀਆਂ ਸੱਧਰਾਂ ਯਾਦ ਆਉਂਦੀਆਂ ਬਈ ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ। ਮੈਂ ਬਾਜਵਾ ਸਾਹਿਬ ਤੋਂ ਵੀ ਸੁਣ ਰਿਹਾ ਸੀ ਤੇ ਪ੍ਰਗਟ ਸਿੰਘ ਤੋਂ ਵੀ ਸੁਣ ਰਿਹਾ ਸੀ। ਇਹਨਾਂ ਦਾ ਇੱਕ ਗੱਲ ਦਾ ਜ਼ਰੂਰ ਵਹਿਮ ਦੂਰ ਕਰ ਦੇਣਾ ਚਾਹੀਦਾ ਸਪੀਕਰ ਸਾਹਿਬ। ਮੈਂ ਤੁਹਾਡੇ ਰਾਹੀਂ ਸੀਐਮ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਯੂਪੀ ਦੇ ਗੈਂਗਸਟਰ ਇੱਥੇ ਆ ਕੇ ਰੱਖੇ ਹੋਏ, ਕਿਹਨਾਂ ਨੇ ਰੱਖੇ ਹੋਏ ਸੀ? ਜਿਹੜੇ ਆਪਣੇ ਜੇਲ੍ਹਾਂ 'ਚੋਂ ਜਾ ਕੇ ਫਲੈਟਾਂ 'ਚ ਰਾਤ ਨੂੰ ਸੌਂਦੇ ਸੀ। ਇਹ ਐਡਾ ਵੱਡਾ ਵਹਿਮ ਜਿਹੜਾ ਅੱਜ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਇਹ ਦਸ ਬਾਰਾਂ ਬੰਦੇ ਬੈਠੇ ਉਧਰ ਪਾ ਲਏ ਆ ਵੀ ਬਾਰ-ਬਾਰ ਇੱਕੋ ਗੱਲ ਸ਼ਾਇਦ ਕਿਤੇ ਆਮ ਆਦਮੀ ਪਾਰਟੀ ਵਾਲੇ ਆਪਣੇ ਨਾਲ ਲੈ ਕੇ ਆਏ ਆ ਪੰਜਾਬ ਦੇ ਅੰਦਰ।